ਅ, ਕਿਹੜੀ ਗੱਲ ਕਰਕੇ ਸਰਕਾਰ ਦਾਅਵਾ ਕਰ ਰਹੀ ਹੈ ਵੀ ਸ਼ਹਿਰ ਦੇ ਅੰਦਰ ਡੈਰੀਆਂ ਬਾਹਰ ਕੱਢੀ ਜਾ ਰਹੀਆਂ ਨੇ? ਡੈਰੀ ਵਾਲਿਆਂ ਨੂੰ ਕੀ ਇਤਰਾਜ਼ ਹੈ? ਲ- ਅ, ਬਾਹਰ ਆ ਸਕ- ਆ- ਆਉਣਾ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ ਤੁਸੀਂ?
ਦੇਖੋ ਜੀ, ਅਸੀਂ ਸਪਸ਼ਟ ਤੌਰ ਤੇ ਇੱਥੇ ਬਾਹਰ ਆਉਣਾ ਚਾਹੁੰਦੇ ਹਾਂ, ਸ਼ਿਫਟ ਹੋਣਾ ਚਾਹੁੰਦੇ ਹਾਂ। ਹੁਣ ਸਾਨੂੰ ਦੇਖੋ, ਡੈਰੀ ਸ਼ਿਫਟ ਕਰਨ ਲਈ ਨਾ ਸਾਨੂੰ ਨਗਰ ਨਿਗਮ ਨੇ ਇੱਕ ਕਲਾਸਾਂ ਲਗਵਾਈਆਂ ਸੀਗੀਆਂ ਪਸ਼ੂ ਪਾਲਣ ਵਿਭਾਗ ਕੋਲੇ। ਸਾਨੂੰ ਇਹ ਇੱਕ ਹਫ਼ਤੇ ਦੀ ਟ੍ਰੇਨਿੰਗ ਦਿੱਤੀ ਸੀ, ਜਿਹਦੇ ਅਕੋਰਡਿੰਗ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਇਹ ਜਿਹੜਾ ਡੈਰੀ ਪ੍ਰੋਜੈਕਟ ਦੇ ਵਿੱਚ ਤੁਸੀਂ ਸ਼ੈੱਡ ਪਾਉਣੇ ਨੇ, ਉਹਦੇ ਲਈ ਨਬਾਰਡ ਦੇ ਥਰੂ ਤੁਹਾਨੂੰ ਸਬਸਿਡੀ ਵਾਲਾ ਲੋਨ ਦਵਾਇਆ ਜਾਊਗਾ ਜੀ। ਆਹ ਸਾਡੇ ਕੋਲੇ ਉਹ ਸਰਟੀਫਿਕੇਟ ਦੀ ਕਾਪੀਆਂ ਨੇ, ਠੀਕ ਹੈ ਜੀ। ਤੇ ਹੁਣ ਆ ਕੇ ਉਹ ਡਿਪਾਰਟਮੈਂਟ ਪਸ਼ੂ ਪਾਲਣ ਵਿਭਾਗ ਵਾਲੇ ਇਸ ਜਗ੍ਹਾ ਤੇ ਉੱਤੇ ਲੋਨ ਕਰਨ ਤੋਂ ਜਵਾਬ ਦੇ ਗਏ। ਉਹ ਕਹਿੰਦੇ ਵੀ ਇਹ ਜਗ੍ਹਾ ਡੈਰੀ ਅ, ਵਾਸਤੇ ਪ੍ਰੋਪਰ ਜਗ੍ਹਾ ਨਹੀਂ, ਜਗ੍ਹਾ ਤੁਹਾਨੂੰ ਘੱਟ ਦਿੱਤੀ ਗਈ ਹੈ, ਜਗ੍ਹਾ ਵੱਧ ਹੋਣੀ ਚਾਹੀਦੀ ਹੈ। ਤੇ ਹੁਣ ਸਾਨੂੰ ਅਸੀਂ ਵਾਰ-ਵਾਰ ਅਪੀਲ ਕਰਦੇ ਹਾਂ ਕਿ ਸਾਨੂੰ ਇਹ ਸਰਟੀਫਿਕੇਟ ਕਿਉਂ ਦਿੱਤੇ ਗਏ? ਜੇ ਦਿੱਤੇ ਗਏ ਸੀ ਤਾਂ ਸਾਨੂੰ ਸਬਸਿਡੀ ਵਾਲਾ ਲੋਨ ਉਪਲਬਧ ਕਰਾਇਆ ਜਾਵੇ ਜੀ।
ਕਿਹੜੀ ਕਿਹੜੀ ਸਹੂਲਤਾਂ ਦਾ ਵਾਅਦਾ ਕੀਤਾ ਸੀ ਇੱਥੇ ਪੂਰਾ ਕਰਨ ਲਈ?
ਸਾਨੂੰ ਦੇਖੋ ਜੀ, ਸੀਵਰੇਜ ਦਾ, ਪਾਣੀ ਦੀ ਨਿਕਾਸੀ ਦਾ, ਗੋਬਰ ਗੈਸ ਪਲਾਂਟ ਦਾ ਜੀ, ਈਟੀਪੀ ਪਲਾਂਟ ਦਾ ਜੀ, ਤਾਰਾਂ ਉੱਪਰ ਚੱਕਣ ਦਾ ਜੀ, ਤੇ ਡਿਸਪੈਂਸ ਆਪਣਾ ਵੱਡੇ ਹਸਪਤਾਲ ਦਾ ਜੀ, ਜਿਹਦੇ ਵਿੱਚ ਅਸੀਂ ਇਹਨਾਂ ਨੂੰ ਕਈ ਤਰ੍ਹਾਂ ਦੀਆਂ ਮਸ਼ੀਨਾਂ ਦੱਸੀਆਂ ਸੀ, ਜਿਹੜੀ ਲੇਟੈਸਟ ਆ ਚੱਲਦੀਆਂ ਨੇ, ਉਹ ਅਸੀਂ ਰੱਖ ਦੱਸੀਆਂ ਸੀ, ਪੀਣ ਵਾਲੇ ਪਾਣੀ ਦੇ ਆਰ ਓ ਸਿਸਟਮ ਦਾ ਜੀ, ਤੇ ਇੱਕ ਆਪਣਾ ਹਰੇ ਚਾਰੇ ਲਈ ਜਿਹੜੀ ਜਗ੍ਹਾ ਸੀਗੀ ਜੀ, ਉਹਦਾ ਜੀ।
ਕਿਹੜੇ ਕਿਹੜੇ ਵਾਅਦੇ ਪੂਰੇ ਹੋ ਗਏ ਹੁਣ ਤੱਕ?
ਦੇਖੋ, ਇੱਕ ਇਹਨਾਂ ਨੇ ਜੀ ਹਰੇ ਚਾਰੇ ਲਈ ਜਗ੍ਹਾ ਜਿਹੜੀ ਛੱਡੀ ਸੀ, ਉਹ ਬਣਾ ਲਈ ਜੀ। ਡਿਸਪੈਂਸਰੀ ਜਿਹੜੀ ਬਣਾਈ ਆ, ਉਹ ਸਾਡੇ ਮੁਤਾਬਕ ਨਹੀਂ ਬਣੀ, ਤੇ ਜਿੰਨੀ ਕੁ ਬਣੀ ਹੈਗੀ ਆ, ਉਹਦੇ ਵਿੱਚ ਸਾਡੀ ਕੋਈ ਮਸ਼ੀਨਰੀ ਹਾਲੇ ਤੱਕ ਜੋ ਜੋ ਅਸੀਂ ਡਿਮਾਂਡ ਕੀਤੀ ਸੀ, ਉਹ ਨਹੀਂ ਹਾਲੇ ਤੱਕ ਆਈਆਂ। ਈਟੀਪੀ ਪਲਾਂਟ ਨਹੀਂ ਹਾਲੇ ਤੱਕ ਲੱਗਿਆ ਜੀ, ਗੋਬਰ ਗੈਸ ਪਲਾਂਟ ਨਹੀਂ ਹਾਲੇ ਤੱਕ ਲੱਗਿਆ ਜੀ। ਜਿਹੜੀਆਂ ਨਾਲੀਆਂ ਬਣਾਈਆਂ ਸੀ ਪਾਣੀ ਨਿਕਾਸੀ ਲਈ ਜੀ, ਉਹ ਸਾਰੀਆਂ ਟੁੱਟ ਚੁੱਕੀਆਂ ਨੇ ਜੀ।
ਨਿਗਮ ਚ ਡੈਰੀ ਵਾਲੇ ਨੇ ਤੇ ਕਿੰਨਿਆਂ ਨੂੰ ਇੱਥੇ ਅਲਾਟਮੈਂਟ ਹੋ ਸਕਦਾ? ਕੀ ਜਿੰਨੀ ਜਗ੍ਹਾ ਅਲਾਟ ਕਰ ਰਹੇ ਨੇ ਡੈਰੀਆਂ ਲਈ ਬਹੁਤ ਹੈ?
ਦੇਖੋ ਜੀ, ਸਾਡੀਆਂ ਇੱਥੇ ਪੰਜ ਸੌ ਛਪੰਜਾ ਡੈਰੀਆਂ ਸੀ ਪਹਿਲਾਂ, ਜਿਹੜੀ ਇਸ ਤੋਂ ਪਹਿਲਾਂ ਗਿਆਰਾਂ ਸੌ ਤੋਂ ਵੱਧ ਡੈਰੀ ਸੀ। ਉਸ ਤੋਂ ਬਾਅਦ ਘਟਦਿਆਂ ਘਟਦਿਆਂ, ਕਿਉਂਕਿ ਇਹ ਕੋਈ ਇੰਨਾ ਲਾਹੇਵੰਦ ਦਾ ਧੰਦਾ ਤਾਂ ਹੈ ਨਹੀਂ ਸੀ, ਲੋਕ ਜਿਹੜੇ ਸ਼ਹਿਰ ਦੇ ਵਿੱਚ ਤੰਗ ਹੋ ਰਹੇ ਸੀ, ਉਹ ਛੱਡ ਕੇ ਆਪਣੇ ਆਪ ਹੀ ਚਲੇ ਗਏ। ਸਾਡੇ ਡੈਰੀ ਵਾਲੇ, ਮੈਂ ਕਹਿੰਦਾ ਜੀ, ਜੇ ਅਸੀਂ ਸੰਨ ਕੇ ਮੰਨੀਏ ਤਾਂ ਸੱਤਰ ਪਰਸੈਂਟ ਲੋਕ ਕੰਮ ਛੱਡ ਗਏ। ਕੁਛ ਤਾਂ ਨਗਰ ਨਿਗਮ ਦੇ ਡਰ ਕਰਕੇ ਵੀ ਪਤਾ ਨਹੀਂ ਕੀ ਕਰਨਗੇ ਜਾਂ ਕਿਸ ਤਰ੍ਹਾਂ ਹੋਊਗਾ, ਉਸ ਕਰਕੇ ਛੱਡ ਗਏ। ਕੁਛ ਧੰਦਾ ਜਿਹੜਾ ਇਸ ਤਰ੍ਹਾਂ ਦਾ ਵੀ ਉਹ ਐਡਾ ਪ੍ਰੋਫਿਟ ਵਾਲਾ ਧੰਦਾ ਨਹੀਂ ਰਿਹਾ ਕਿ ਮਿਹਨਤ ਦਾ ਕੰਮ ਬਹੁਤ ਜ਼ਿਆਦਾ ਇਹਦੇ ਵਿੱਚ, ਲੇਬਰ ਮਿਲਦੀ ਨਹੀਂ ਹੈਗੀ। ਦੂਜੀ ਗੱਲ ਇਹਦੇ 'ਚ ਇਹ ਹੈ ਜੀ, ਜਿਹੜਾ ਹੁਣ ਆਪਾਂ ਇਹ ਗੱਲ ਕਹਿ ਦਿੰਦੇ ਆ ਵੀ ਇਹ ਪ੍ਰੋਜੈਕਟ ਬਹੁਤ ਵਧੀਆ ਹੈ, ਤੁਹਾਨੂੰ ਪ੍ਰੋਜੈਕਟ ਬਹੁਤ ਵਧੀਆ ਦਿੱਤਾ ਗਿਆ, ਉਹਦੇ ਵਿੱਚ ਇਹ ਪ੍ਰੋਜੈਕਟ ਤਾਂ ਟ- ਇੰਨਾ ਵਧੀਆ ਹੈ ਹੀ ਨਹੀਂ, ਜਾਂ ਇਹਦਾ ਕੋਈ ਸਿਸਟਮ ਹੀ ਨਹੀਂ ਹੈਗਾ ਪ੍ਰੋਜੈਕਟ ਦਾ। ਜੇ ਸਿਸਟਮ ਜੇ ਸਾਡੀ ਸਲਾਹ ਦੇ ਨਾਲ ਇਹ ਪ੍ਰੋਜੈਕਟ ਬਣਾਇਆ ਜਾਂਦਾ, ਡੈਰੀਆਂ ਨੂੰ ਬੁਲਾ ਕੇ ਜਿਸ ਟਾਈਮ ਤੇ ਇਹ ਅ, ਕੀਤਾ ਸੀਗਾ, ਉਸ ਹਿਸਾਬ ਤੇ ਜੇ ਬਣਾਇਆ ਜਾਂਦਾ ਤੇ ਇਹ ਸਾਰੇ ਡੈਰੀ ਵਾਲੇ ਅੱਜ ਨੂੰ ਕਦੋਂ ਦੇ ਸ਼ਿਫਟ ਹੋਏ ਜਾਂਦੇ। ਇਸ ਕਰਕੇ ਸਾਰਿਆਂ ਨੂੰ ਮੁਸ਼ਕਲ ਆ। ਹੁਣ ਵੀ ਜਿਹੜੇ ਉੱਥੇ ਆਉਣਗੇ, ਇਹੀ ਸੋਚ ਰਹੇ ਵੀ ਇੱਥੇ ਬਣੇਗਾ ਕੀ।
ਜਿਸ ਤਰ੍ਹਾਂ ਲੁੱਟਾਂ ਖੋਹਾਂ ਦੀ ਦਿੱਕਤ ਹੈ, ਇਹ ਬਾਹਰ ਜਿਵੇਂ ਸ਼ਹਿਰ ਤੋਂ ਬਾਹਰ ਆਬਾਦੀ 'ਚ ਇਹ ਰਿਸਕ ਵੀ ਬਹੁਤ ਵੱਡਾ ਡੈਰੀ ਵਾਲਿਆਂ ਨੂੰ ਰਹੇਗਾ ਜਿਸ ਤਰ੍ਹਾਂ।
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਇੱਕ ਰਸਤਾ ਇੱਥੇ ਨਹਿਰ ਦੇ ਨਾਲ ਨਾਲ ਆਉਂਦਾ, ਜੇ ਸਾਡੇ ਡੈਰੀ ਵਾਲੇ ਤਿੰਨ ਵਜੇ ਸਵੇਰੇ ਕੰਮ ਸ਼ੁਰੂ ਕਰਦੇ, ਸ਼ਹਿਰ ਚੋਂ ਚੱਲ ਕੇ ਆਉਂਦੇ ਆ, ਤੇ ਰਸਤੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਰਸਤਾ ਇਹ, ਤੇ ਜਿਹਦੇ ਵਿੱਚ ਕੁਝ ਵੀ ਹੋ ਸਕਦਾ ਹੈ। ਤੇ ਲੋਕਾਂ ਦੀਆਂ ਇਹ ਕਹਿੰਦਾ ਜਿਵੇਂ ਆ ਲੁੱਟਾਂ ਖੋਹਾਂ ਤੇ ਆਮ ਸ਼ਹਿਰੇ ਬਾਜ਼ਾਰਾਂ 'ਚ ਹੋ ਰਹੀਆਂ, ਇਹ ਤੇ ਆਪਣਾ ਬਾਹਰ ਵੀ ਬੀਆਬਾਨ ਦਾ ਏਰੀਆ ਹੈਗਾ, ਸਾਰਾ ਜੰਗਲਾ। ਤੁਸੀਂ ਮੰਨ ਕੇ ਚੱਲੋ ਵੀ ਜਿਹੜੇ ਇੱਥੇ ਹਸਪਤਾਲ ਇਹਨਾਂ ਨੇ ਬਣਾਇਆ ਜਾਂ ਕਿ ਜਿਹੜਾ ਜਿਹੜੇ ਵੀ ਇੱਥੇ ਥੋੜ੍ਹੇ ਬਹੁਤੇ ਆਫਿਸ ਇਹਨਾਂ ਨੇ ਕੀਤੇ ਆ, ਉਹਦੇ ਤੇ ਸਾਰੀ ਚੋਰੀ ਚੁੱਕੀ, ਪੱਖੇ ਲੋਕੀ ਤੋੜ ਕੇ ਲੈ ਚੁੱਕੇ, ਗਰਿੱਲਾਂ ਨਾਲ ਨਾਲ ਭਾਖੜਾ ਦੇ ਨਾਲ ਨਾਲ ਜਿਹੜਾ ਇਹਨੇ ਬਾਊਂਡਰੀ ਕਰੀ ਹੋਈ ਹੈ, ਉਹਦੀਆਂ ਗਰਿੱਲ ਗਰਿੱਲਾਂ ਸਾਰੀਆਂ ਤੋੜ ਕੇ ਲੈ ਗਏ। ਚੋਰੀ ਦਾ ਤਾਂ ਇੱਥੇ ਹੈ ਹੀ ਆਈ, ਇੱਥੇ ਬੰਦਾ ਸੇਫ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਹੈ ਵੀ ਜੇ ਆਪਾਂ ਆਪਾਂ ਜੇ ਆਪਾਂ ਕੰਮ ਕਰ ਵੀ ਲੈਂਦੇ ਹਾਂ ਤਾਂ ਵੀ ਇਹ ਆਪਣੀ ਜਾਨ ਨੂੰ ਖਤਰੇ ਵਾਲੀ ਗੱਲ ਹੈ।
ਬਾਹਰ ਕੱਢ ਕੇ ਹਟਾਂਗੇ, ਵਰਨਾ ਤੁਹਾਨੂੰ ਨੋਟਸ ਵੀ ਨਿਕਲੇ। ਨੋਟਸ ਦਾ ਕੀ ਲੱਗਦਾ ਕੀ ਆ ਵੀ ਕਿ ਜਿਨ੍ਹਾਂ ਨੇ ਪੈਸੇ ਭਰੇ ਉਲਟਾ ਉਹਨਾਂ ਨੇ ਨੋਟਸ ਨਿਕਲੇ ਹੁਣ ਤਾਂ?
ਮੈਂ ਜੁਆਇੰਟ ਸਕੱਤਰ ਪਾਲਾ ਰਾਮ ਜੀ, ਡੈਰੀ ਯੂਨੀਅਨ ਪਟਿਆਲਾ। ਦੇਖੋ ਜੀ, ਅਸੀਂ ਪਿਛਲੇ ਸਮੇਂ ਦੇ ਵਿੱਚ ਸਿਹਤ ਮੰਤਰੀ ਜਦੋਂ ਐਮ ਐਲ ਏ ਬਣੇ ਨੇ, ਜਦ ਤੋਂ ਹੀ ਅਸੀਂ ਇਹਨਾਂ ਦੇ ਨਾਲ ਲਗਾਤਾਰ ਜਿਹੜਾ ਰਾਬਤਾ ਉਹ ਸ਼ੁਰੂ ਰੱਖਿਆ ਹੋਇਆ। ਹੁਣ ਜੋ ਇਹਨਾਂ ਨੇ ਪ੍ਰੋਗਰਾਮ ਚਲਾਇਆ ਵੀ ਜਿਨ੍ਹਾਂ ਨੇ ਪੈਸੇ ਭਰੇ ਨੇ ਉਹਨਾਂ ਨੂੰ ਇਹ ਨੋਟਿਸ ਦੇ ਦਿਓ। ਦੇਖੋ, ਇਹ ਸਾਨੂੰ ਆਪਸ ਦੇ ਵਿੱਚ ਪਾੜਨ ਦੀ ਕੋਸ਼ਿਸ਼ ਕਰਦੇ ਨੇ। ਦੇਖੋ, ਜੇ ਇਹ ਹਰ ਇੱਕ ਬੰਦੇ ਨੂੰ ਪਤਾ ਵੀ ਜੇ ਡੈਰੀਆਂ ਨਿਕਲਣਗੀਆਂ ਤਾਂ ਸਾਰੀਆਂ ਸ਼ਿਫਟ ਹੋਣੀਆਂ ਚਾਹੀਦੀਆਂ ਨੇ। ਦੂਸਰੇ ਪਾਸੇ ਇਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਨੇ ਕਿ ਤੁਹਾਨੂੰ ਅਸੀਂ ਸਾਰੀ ਉੱਥੇ ਸਹੂਲਤਾਂ ਮੁਹੱਈਆ ਕਰਾ ਕੇ ਦੇਵਾਂਗੇ, ਅਸੀਂ ਅੱਜ ਦੇਖਿਆ ਆ ਕੇ, ਪਹਿਲਾਂ ਵੀ ਅਸੀਂ ਇੱਥੇ ਮੀਟਿੰਗਾਂ ਕਰ ਚੁੱਕੇ ਹਾਂ ਕਿ ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਗੋਹੇ ਦਾ ਪ੍ਰਬੰਧ ਹੈ, ਤੇ ਬਿਜਲੀ ਦੀਆਂ ਤਾਰਾਂ ਨੇ ਜਿਹੜੀਆਂ ਉਹ ਅਸੀਂ ਦੱਸ ਚੁੱਕੇ ਹਾਂ ਕਿ ਜਿਹੜੀਆਂ ਇੱਥੇ ਹਾਈ ਵੋਲਟੇਜ ਦੀਆਂ ਲਾਈਨਾਂ ਨੇ, ਜੇ ਇਹ ਨਗਰ ਨਿਗਮ ਦੇ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਕਿਹਾ ਮੀਟਿੰਗਾਂ ਦੇ ਵਿੱਚ ਵੀ ਜੇ ਤੁਸੀਂ ਸਰ ਉਹਦੇ ਥੱਲੇ ਜਾ ਕੇ ਗੱਡੀ ਖੜੀ ਕਰ ਦਿਓ ਤਾਂ ਗੱਡੀ ਸਵੇਰੇ ਸਟਾਰਟ ਨਹੀਂ ਹੋਊਗੀ, ਇੰਨੀ ਇੰਡਕਸ਼ਨ ਹੈ। ਇੱਥੇ ਪਸ਼ੂਆਂ ਦਾ ਵੀ, ਬੰਦਿਆਂ ਦਾ ਵੀ, ਸਾਰਿਆਂ ਦਾ ਨੁਕਸਾਨ ਹੋ ਸਕਦਾ। ਹਾਈ ਵੋਲਟੇਜ ਲਾਈਨ ਹੈ, ਜੇ ਟੁੱਟ ਜੇ ਦੂਜੀ ਲਾਈਨ ਤੇ ਗਿਰ ਗਈ ਤਾਂ ਸਾਰਾ ਕੁਛ ਹੈ ਜਿਹੜਾ ਉਹ ਖਤਮ ਕਰ ਦੂਗੀ। ਸੋ ਸਾਡੀ ਇਹਨਾਂ ਨੂੰ ਇਹ ਬੇਨਤੀ ਹੈ ਕਿ ਸਾਨੂੰ ਆਪਸ 'ਚ ਪਾੜਨ ਦੀ ਕੋਸ਼ਿਸ਼ ਨਾ ਕਰਨ। ਸੀਵਰੇਜ ਦੀ ਸਮੱਸਿਆ ਜਿਹੜੀ ਉਹ ਸ਼ਹਿਰਾਂ ਦੇ ਵਿੱਚ ਤਾਂ ਹੈ ਹੀ ਹੈ, ਉਹ ਇੱਥੇ ਆ ਕੇ ਜਦੋਂ ਅਸੀਂ ਸ਼ਿਫਟ ਹੋ ਜਾਂਗੇ, ਜਦੋਂ ਇੱਥੇ ਪਾਣੀ ਨਹੀਂ ਕਿਸੇ ਪਾਸੇ ਨਿਕਲਦਾ ਤਾਂ ਅਸੀਂ ਕੀ ਕਰਿਆ ਕਰਾਂਗੇ? ਸੋ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਮਿਸ਼ਨਰ ਸਾਹਿਬ ਨੂੰ ਵੀ, ਗੋਗੀਆ ਸਾਹਿਬ ਨੂੰ ਵੀ, ਵੀ ਤੁਸੀਂ ਡੈਰੀ ਫਾਰਮ ਜਿਹੜੀ ਸਾਡੀ ਜਥੇਬੰਦੀ ਬਣੀ ਹੋਈ ਹੈ, ਤੁਸੀਂ ਜਥੇਬੰਦੀ ਤੇ ਪਲੱਸ ਡੈਰੀ ਮਾਲਕਾਂ ਨੂੰ ਬੁਲਾ ਕੇ ਜਗ੍ਹਾ ਜਿਹੜੀ ਉਹ ਸਿਲੈਕਟ ਕਰਾਓ, ਪਲਾਟ ਤਰੀਕੇ ਨਾਲ ਵੰਡ ਕਰਕੇ ਸਹੀ ਤਰੀਕੇ ਦੇ ਨਾਲ ਸਾਰੀਆਂ ਉੱਥੇ ਸੁਵਿਧਾ ਦੇ ਕੇ ਅਸੀਂ ਇੱਥੇ ਸ਼ਿਫਟ ਹੋਣ ਵਾਸਤੇ ਤਿਆਰ ਹਾਂ। ਜੇ ਇਸ ਤਰ੍ਹਾਂ ਹੀ ਇਹ ਧੱਕਾ ਕਰਨਗੇ ਤਾਂ ਇਹ ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਵੀ ਸਾਰੇ ਲੋਕ ਹਾਏ ਕਲਾ ਮਚੀ ਹੋਈ ਹੈ, ਹਰ ਇੱਕ ਕੈਟਾਗਰੀ ਨਾਲ ਧੱਕਾ ਕਰਦੇ ਨੇ। ਅਸੀਂ ਜਦੋਂ ਬੇਰੁਜ਼ਗਾਰੀ ਹੋਊਗੀ ਤਾਂ ਉਹ ਪਤਾ ਹੀ ਆਪਾਂ ਨੂੰ ਵੀ ਬੇਰੁਜ਼ਗਾਰੀ ਤੋਂ ਬਾਅਦ ਲੋਕ ਤੰਗ ਹੋਏ ਕੀ ਕਰਦੇ ਨੇ। ਸੋ ਸਾਡੀ ਬੇਨਤੀ ਹੈ ਕਿ ਤੁਸੀਂ ਸਾਨੂੰ ਇੱਥੇ ਨਗਰ ਨਿਗਮ ਦੇ ਮੇਅਰ ਸਾਹਿਬ ਨੂੰ ਵੀ ਵੀ ਇਹ ਜਿਹੜਾ ਤੁਸੀਂ ਅਖਬਾਰਾਂ ਦੇ ਵਿੱਚ ਧਮਕੀਆਂ ਦਿੰਦੇ ਹੋ, ਇਹ ਧਮਕੀਆਂ ਬੰਦ ਕਰਕੇ ਗੱਲਬਾਤ ਦਾ ਰਸਤਾ ਅਖਤਿਆਰ ਕਰਕੇ ਸਹੀ ਤਰੀਕੇ ਦੇ ਨਾਲ ਡੈਰੀਆਂ ਸ਼ਿਫਟ ਹੋ ਜਾਣ। ਅਸੀਂ ਸਾਰੇ ਡੈਰੀ ਫਾਰਮ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਨਗਰ ਨਿਗਮ ਨੂੰ ਵੀ, ਵੀ ਅਸੀਂ ਸ਼ਿਫਟ ਹੋਣ ਵਾਸਤੇ ਤਿਆਰ ਹਾਂ ਜੇ ਸਾਨੂੰ ਸਾਰੀਆਂ ਸਹੂਲਤਾਂ ਇੱਥੇ ਮੁਹੱਈਆ ਕਰਾਈਆਂ ਜਾਣਗੀਆਂ।